12 ਲੱਖ ਤੇ ਮਿਲੇਗੀ ਛੋਟ। ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ। modi ਸਰਕਾਰ ਦਾ ਖਜ਼ਾਨਾ ਮੰਤਰੀ nirmala sitharaman ਵੱਲੋਂ ਨਵਾਂ ਬਜਟ ਹੈ ਜਿਹੜਾ ਪੇਸ਼ ਕੀਤਾ ਜਾ ਚੁੱਕਾ ਹੈ ਤੇ ਇਸ ਬਜਟ ਦੇ ਵਿੱਚ ਕਿਹਾ ਗਿਆ ਕਿ 12 ਲੱਖ ਤੱਕ ਦੀ ਆਮਦਨ ਦੇ ਉੱਤੇ ਕੋਈ ਟੈਕਸ ਨਹੀਂ ਹੋਵੇਗਾ। ਪਰ 2025-26 ਦੀ ਟੈਕਸ ਸਲੈਬ ਦੇ ਵਿੱਚ 4 ਤੋਂ 8 ਲੱਖ ਦੇ ਉੱਤੇ 5% ਤੇ 8 ਤੋਂ 12 ਲੱਖ ਦੇ ਉੱਤੇ 10% ਟੈਕਸ ਸਲੈਬ ਜਿਹੜੀ ਦੱਸੀ ਜਾ ਰਹੀ ਹੈ। ਤਾਂ ਇਸ ਵਿੱਚ ਸਮਝਣ ਵਾਲੀ ਗੱਲ ਇਹ ਹੈ ਕਿ 4 ਤੋਂ 8 ਲੱਖ ਦੇ ਉੱਤੇ 20,000 ਟੈਕਸ ਬਣਦਾ ਹੈ ਤੇ 8 ਤੋਂ 12 ਲੱਖ ਦੇ ਉੱਤੇ 40,000 ਟੈਕਸ ਬਣਦਾ ਹੈ। ਤਾਂ ਇਹ 60,000 ਰੁਪਏ ਦਾ ਟੈਕਸ ਹੈ ਜਿਹੜਾ ਇਹ ਮੁਆਫ ਕੀਤਾ ਗਿਆ ਹੈ। ਇਸ ਦੇ ਉੱਤੇ ਸਰਕਾਰ ਦੇ ਵੱਲੋਂ ਰਿਬੇਟ ਦਿੱਤੀ ਜਾ ਰਹੀ ਹੈ। ਟੈਕਸ ਸਲੈਬ ਨੂੰ ਲੈ ਕੇ ਬਹੁਤ ਸਾਰੇ ਲੋਕ ਸੋਚ ਰਹੇ ਨੇ ਕਿ ਇਸ ਦੇ ਵਿੱਚ ਕਾਫੀ ਚੀਜ਼ਾਂ ਸਮਝ ਵਿੱਚ ਨਹੀਂ ਆ ਰਹੀਆਂ। ਤਾਂ ਸੈਕਸ਼ਨ 87A ਤਹਿਤ 12 ਲੱਖ ਤੱਕ ਦੀ ਆਮਦਨ ਤੱਕ ਟੈਕਸ ਦੇ ਵਿੱਚ ਛੋਟ ਦਿੱਤੀ ਗਈ ਹੈ। ਵੀਡੀਓ ਸ਼ੇਅਰ ਕਰ ਦਿਓ।